ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਪੋਟੈਟੋ ਬਾਲਸ। ਇਹਦੇ ਲਈ ਬ੍ਰੈਡ ਨੂੰ ਜਿਹੜਾ ਪਾਣੀ ਵਿੱਚ ਭਿਉਂ ਕੇ ਤੇ ਇੱਕ ਵੱਖਰੇ ਡੋਂਗੇ ਵਿੱਚ ਕੱਢ ਲਵਾਂਗੇ। ਫਿਰ ਇਹਦੇ ਵਿੱਚ ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਪਾ ਦੇਵਾਂਗੇ। ਫਿਰ ਇਹਦੇ ਵਿੱਚ ਦੋ ਜਿਹੜੇ ਆ ਨਾ ਉਬਲੇ ਆਲੂ ਲੈ ਕੇ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਮੈਸ਼ ਕਰਕੇ ਕਿ ਉਹ ਬ੍ਰੈਡ ਦੇ ਨਾਲ ਹੀ ਇਸ ਨੂੰ ਮਿਲਾ ਦੇਵਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਨਮਕ ਥੋੜ੍ਹਾ ਜਿਹਾ ਸਵਾਦ ਅਨੁਸਾਰ, ਗਰਮ ਮਸਾਲਾ, ਆਮਚੂਰਨ ਪਾਊਡਰ ਤੇ ਪੀਜ਼ਾ ਔਰਗੈਨੋ ਵਿੱਚ ਮਿਲਾ ਦੇਵਾਂਗੇ। ਫਿਰ ਇਹਨੂੰ ਚੰਗੀ ਤਰ੍ਹਾਂ ਜਿਹੜਾ ਇਹਨੂੰ ਮੈਸ਼ ਜਿਹਾ ਕਰ ਲਾਂਗੇ। ਫਿਰ ਬ੍ਰੈਡ ਕ੍ਰਮ ਲਵਾਂਗੇ। ਬ੍ਰੈਡ ਕ੍ਰਮ ਲੈ ਕੇ ਇਹਨਾਂ ਜਿਹੜੇ ਆਲੂ ਮਿਲਾਈ ਸੀ, ਇਹਦੀਆਂ ਛੋਟੀਆਂ ਛੋਟੀਆਂ ਬਾਲਸ ਬਣਾ ਲਵਾਂਗੇ। ਦੇਖੋ, ਇੱਦਾਂ ਛੋਟੀਆਂ ਛੋਟੀਆਂ ਜਿਹੀਆਂ ਬਾਲਸ ਬਣਾਉਣੀਆਂ, ਬਹੁਤੀਆਂ ਵੱਡੀਆਂ ਨਹੀਂ, ਨਹੀਂ ਤਾਂ ਕੱਚੇ ਰਹਿ ਜਾਂਦੇ ਆ ਵਿੱਚੋਂ, ਠੀਕ ਆ। ਇੱਦਾਂ ਛੋਟੀਆਂ ਛੋਟੀਆਂ ਬਾਲਸ ਬਣਾ ਕੇ ਬ੍ਰੈਡ ਕ੍ਰਮ ਲਗਾ ਕੇ ਇਹਨੂੰ ਅਸੀਂ ਡੀਪ ਫਰਾਈ ਕਰ ਲਾਂਗੇ। ਬਹੁਤ ਹੀ ਟੇਸਟੀ ਬਣੇ ਸੀ, ਤੁਸੀਂ ਵੀ ਟਰਾਈ ਕਰਿਓ। ਤੇ ਵੀਡੀਓ ਦੇਖਣ ਲਈ ਧੰਨਵਾਦ। ਇਹੋ ਜਿਹੀਆਂ ਵੀਡੀਓਜ਼ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।